Gurvinder family vlog ਵਿੱਚ ਭੈਣੋ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨੈਕ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਹੁਤ ਹੀ ਸੌਖਾ ਨੈਕ ਡਿਜ਼ਾਈਨ ਹੈ, ਤੁਸੀਂ ਬਹੁਤ ਹੀ ਸੌਖੇ ਢੰਗ ਨਾਲ ਬਣਾ ਲਓਗੇ। ਤੇ ਅਗਰ ਤੁਸੀਂ ਨੈਕ ਡਿਜ਼ਾਈਨ ਬਣਾਉਣਾ ਸਿੱਖਣਾ ਚਾਹੁੰਦੇ ਹੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਤੇ ਵੀਡੀਓ ਨੂੰ ਕਿਤੇ ਵੀ ਸਕਿਪ ਨਾ ਕਰਿਓ। ਤੇ ਆਪਾਂ ਕਮੀਜ਼ ਨਾਲ ਦਾ ਕੱਪੜਾ ਲਾ ਕੇ ਹੀ ਇਹ ਨੈਕ ਡਿਜ਼ਾਈਨ ਰੈਡੀ ਕੀਤਾ ਤੇ ਵੀਡੀਓ ਕਰਦੇ ਹਾਂ ਸ਼ੁਰੂ ਜੀ ਆਪਾਂ। ਹਾਂਜੀ, ਜਿਹੜਾ ਆਪਾਂ ਗਲਾ ਬਣਾਉਣਾ ਉਹਦੇ ਵਾਸਤੇ ਆਪਾਂ ਪੇਸਟਿੰਗ ਪੇਪਰ ਲਿਆ। ਇਹ ਜਿਹੜਾ ਪੇਸਟਿੰਗ ਪੇਪਰ ਦੀ ਲੰਬਾਈ ਹੈਗੀ ਆ ਤੇਰਾਂ ਇੰਚ ਲੰਬਾਈ ਇਹਨਾਂ ਦੀ, ਤੇ ਜਿਹੜੀ ਚੌੜਾਈ ਰੱਖੀ ਆਪਾਂ ਸਾਢੇ ਦਸ ਇੰਚ ਚੌੜਾਈ ਰੱਖੀ। ਇਸ ਪੇਸਟਿੰਗ ਪੇਪਰ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ ਤੇ ਜਿਹੜੀ ਆਪਾਂ ਗਲੇ ਦੀ ਚੌੜਾਈ ਰੱਖਣੀ ਆ ਉਹ ਆਪਾਂ ਤਿੰਨ ਇੰਚ ਰੱਖਾਂਗੇ ਤੇ ਜਿਹੜੀ ਆਪਾਂ ਗਲੇ ਦੀ ਲੰਬਾਈ ਰੱਖਣੀ ਹੈ ਸੱਤ ਇੰਚ ਰੱਖਾਂਗੇ। ਇਸ ਤੋਂ ਬਾਅਦ ਫੁੱਟੇ ਨਾਲ ਆਪਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਦੀ ਸ਼ੇਪ ਬਣਾ ਲਾਂਗੇ ਇੱਥੋਂ ਇਸ ਤਰੀਕੇ ਨਾਲ। ਵੀ ਸ਼ੇਪ ਗਲੇ ਦੀ ਸ਼ੇਪ ਬਣ ਗਈ ਆਪਣੀ। ਤੇ ਥੱਲੇ ਤੋਂ ਆਪਾਂ ਰੱਖਾਂਗੇ ਇਹ ਢਾਈ ਇੰਚ ਤੇ ਉੱਪਰ ਆਪਾਂ ਇਹਦੇ ਨਾਲ ਇਸ ਨਿਸ਼ਾਨ ਨੂੰ ਮਿਲਾ ਦਾਂਗੇ। ਇਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਇਹਦਾ ਗਲਾ ਕਟਿੰਗ ਕਰਾਂਗੇ। ਸਾਈਡ ਤੋਂ ਕਟਿੰਗ ਕਰ ਦਿਆਂਗੇ ਆਪਾਂ। ਇਸ ਤਰੀਕੇ ਨਾਲ ਆਪਣਾ ਗਲਾ ਕਟਿੰਗ ਹੋ ਗਿਆ। ਹੁਣ ਇਹਨੂੰ ਆਪਾਂ ਪ੍ਰੈਸ ਨਾਲ ਕੱਪੜੇ ਤੇ ਚਿਪਕਾ ਲਾਂਗੇ। ਹਾਂਜੀ, ਪੇਸਟਿੰਗ ਪੇਪਰ ਆਪਾਂ ਕੱਪੜੇ ਤੇ ਇਸ ਤਰੀਕੇ ਨਾਲ ਚਿਪਕਾ ਲਿਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਸਿੱਧੇ ਵਾਲਾ ਪਾਸਾ ਕਰਾਂਗੇ ਆਪਾਂ ਕੱਪੜੇ ਦਾ ਤੇ ਉਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਲੈਸ ਰੱਖਾਂਗੇ ਕੰਨੀ ਕੰਨੀ ਤੇ। ਜਿਹੜੀ ਲੈਸ ਦਾ ਉੱਪਰ ਵਾਲਾ ਪਾਸਾ ਰੱਖਣਾ ਆਪਾਂ ਪੁੱਠਾ ਰੱਖਾਂਗੇ ਤੇ ਥੱਲੇ ਆਪਾਂ ਸਿੱਧਾ ਪਾਸਾ ਰੱਖਾਂਗੇ ਲੈਸ ਦਾ, ਠੀਕ ਹੈ ਜੀ। ਥੱਲੇ ਆਪਣਾ ਸਿੱਧੇ ਪਾਸਾ ਹੋਊਗਾ, ਉੱਪਰ ਆਪਣਾ ਇਸ ਤਰੀਕੇ ਨਾਲ ਪੁੱਠਾ ਪਾਸਾ ਹੋਊਗਾ ਲੈਸ ਦਾ। ਤੇ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਆ ਉੱਥੇ ਉੱਥੇ ਹੀ ਸਿਲਾਈ ਲਾਵਾਂਗੇ ਕੰਨੀ ਕੰਨੀ ਤੇ। ਇੱਥੋਂ ਲੈਸ ਨੂੰ ਆਪਾਂ ਕਟਿੰਗ ਕਰ ਦਿਆਂਗੇ ਤੇ ਫਿਰ ਆਪਾਂ ਇੱਥੇ ਲੈਸ ਰੱਖਾਂਗੇ ਤੇ ਕੰਨੀ ਕੰਨੀ ਤੇ ਸਿਲਾਈ ਲਾ ਦਾਂਗੇ ਇਹਦੇ ਵੀ। ਇੱਥੋਂ ਵੀ ਲੈਸ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਦਾਂਗੇ।
ਲੈਸ ਆਪਣੀ ਨਿਕਲ ਗਈ। ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਕਰ ਲਾਂਗੇ, ਠੀਕ ਹੈ, ਇਸ ਤਰ੍ਹਾਂ। ਤੇ ਆਪਾਂ ਨਾ ਕੰਨੀ ਕੰਨੀ ਤੇ ਸਿਲਾਈ ਲਾ ਦਾਂਗੇ ਇਹਦੇ। ਇਸ ਤਰੀਕੇ ਨਾਲ ਆਪਣੀ ਲੈਸ ਲੱਗ ਗਈ ਆ। ਤੇ ਹੁਣ ਆਪਣਾ ਕਮੀਜ਼ ਦਾ ਕੱਪੜਾ ਲਵਾਂਗੇ ਆਪਣੇ ਦਾ। ਹੁਣ ਆਪਾਂ ਕਮੀਜ਼ ਦਾ ਕੱਪੜਾ ਲੈ ਲਿਆ। ਇਹ ਜਿਹੜਾ ਆਹ ਵਾਲਾ ਪੈਚ ਤਿਆਰ ਕੀਤਾ ਆਪਾਂ, ਇਹ ਇਹ ਕਮੀਜ਼ ਦੇ ਪੁੱਠੇ ਵਾਲੇ ਪਾਸੇ ਰੱਖਾਂਗੇ ਆਪਾਂ, ਠੀਕ ਹੈ। ਕਮੀਜ਼ ਦੇ ਪੁੱਠੇ ਵਾਲੇ ਪਾਸੇ ਰੱਖ ਕੇ ਤੇ ਪੇਸਟਿੰਗ ਪੇਪਰ ਦੇ ਨਾਲ ਨਾਲ ਸਿਲਾਈ ਲਾ ਦਾਂਗੇ। ਸੈਂਟਰ 'ਚ ਕੱਪੜਾ ਕਟਿੰਗ ਕਰ ਦਿਆਂਗੇ ਤੇ ਸਿੱਧੇ ਵਾਲੇ ਪਾਸੇ ਕਰ ਲਾਂਗੇ ਇਹਨੂੰ। ਚੰਗੀ ਤਰੀਕੇ ਨਾਲ ਪ੍ਰੈਸ ਕਰ ਲਾਂਗੇ ਆਪਾਂ ਇਹਨੂੰ। ਹੁਣ ਪ੍ਰੈਸ ਕਰ ਲਿਆ ਆਪਾਂ, ਦੇਖੋ ਆਪਣਾ ਪੈਚ ਕਿੰਨਾ ਸੋਹਣਾ ਆਇਆ, ਬਣ ਕੇ ਤਿਆਰ ਹੋਇਆ ਇਹ। ਇਸ ਤੋਂ ਬਾਅਦ ਕੀ ਹੈਗਾ, ਆਪਾਂ ਇੱਥੇ ਦੇਖੋ ਆਪਣੇ ਪੈਚ ਇੱਥੇ ਇੱਥੇ ਆਪਾਂ ਸਿਲਾਈ ਲਾ ਦਿਆਂਗੇ। ਜਿਹੜੀ ਪਹਿਲਾਂ ਆਪਾਂ ਸਿਲਾਈ ਲਾਈ ਸੀ, ਉਸ ਸਿਲਾਈ ਦੇ ਉੱਪਰ ਉੱਪਰ ਹੀ ਆਪਾਂ ਸਿਲਾਈ ਲਾ ਦਾਂਗੇ। ਦੇਖੋ, ਇਹਦਾ ਸੈਂਟਰ ਨਾਲ ਸੈਂਟਰ ਆਪਣਾ ਮਿਲਣਾ ਚਾਹੀਦਾ। ਕਮੀਜ਼ ਦੀ ਕਰੀਜ਼ ਵੀ ਆਪਣੀ ਸੈਂਟਰ ਵਾਲੀ ਆ ਗਈ, ਪੈਚ ਵਾਲੀ ਕਰੀਜ਼ ਵੀ ਆਪਣੀ ਸੈਂਟਰ ਵਾਲੀ ਆ ਗਈ। ਇਹ ਕਰੀਜ਼ ਨਾਲ ਕਰੀਜ਼ ਆਪਣੀ ਮਿਲਣੀ ਚਾਹੀਦੀ ਹੈ।
ਸਾਈਡ ਵਾਲੀ ਆਪਣੀ ਸਿਲਾਈ ਲੱਗ ਗਈ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਆਪਣਾ ਪੈਚ ਬਣਿਆ। ਇਸ ਤੋਂ ਬਾਅਦ ਆਪਾਂ ਇੱਥੇ ਵੀ ਸ਼ੇਪ ਦੇ ਨਾਲ ਨਾਲ ਇੱਥੇ ਆਪਾਂ ਲੈਸ ਲਾ ਦਿਆਂਗੇ। ਦੇਖੋ, ਇੱਥੋਂ ਤੱਕ ਲੈਸ ਆ ਗਈ ਆਪਣੀ ਤੇ ਇੱਥੋਂ ਆਪਾਂ ਲੈਸ ਨੂੰ ਕਟਿੰਗ ਕਰ ਦਿਆਂਗੇ ਇਸ ਤਰੀਕੇ ਨਾਲ। ਠੀਕ ਆ, ਇੱਥੇ ਆਪਾਂ ਲੈਸ ਨੂੰ ਕਟਿੰਗ ਕਰਤਾ। ਠੀਕ ਆ, ਇਸ ਤੋਂ ਬਾਅਦ ਆਪਾਂ ਦੂਜੀ ਸਾਈਡ ਤੋਂ ਵੀ ਲੈਸ ਲੈ ਕੇ ਆਵਾਂਗੇ। ਇਸ ਤੋਂ ਬਾਅਦ ਆਪਾਂ ਇਧਰੋਂ ਲੈਸ ਲੈ ਕੇ ਆਵਾਂਗੇ ਥੱਲੇ ਨੂੰ। ਡਬਲ ਸਿਲਾਈ ਕਰ ਦਾਂਗੇ ਇੱਥੇ ਫਿਰ ਆਪਾਂ। ਆਪਣਾ ਵੀ ਸ਼ੇਪ ਦਾ ਗਲਾ ਇੱਥੋਂ ਰੈਡੀ ਹੋ ਗਿਆ। ਇਸ ਤੋਂ ਬਾਅਦ ਪੈਚ ਦੇ ਸੈਂਟਰ 'ਚ ਆਪਾਂ ਇਸ ਤਰੀਕੇ ਨਾਲ ਬਟਨ ਲਾ ਦਿਆਂਗੇ। ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਪੈਚ ਵਾਲਾ ਗਲਾ ਰੈਡੀ ਹੋਇਆ। ਇਹਦੇ ਵਿੱਚ ਆਪਾਂ ਐਕਸਟਰਾ ਕੱਪੜਾ ਵੀ ਕੋਈ ਨਹੀਂ ਲਿਆ। ਦੇਖੋ, ਆਹ ਵਾਲਾ ਕੱਪੜਾ ਵੀ ਆਪਣੇ ਕਮੀਜ਼ ਦੇ ਨਾਲ ਦਾ ਹੀ ਆ ਤੇ ਜਿਹੜੇ ਬਟਨ ਆਪਾਂ ਲੈਸ ਨਾਲ ਦੇ ਲੈ ਲਏ ਆ ਤੇ ਲੈਸ ਆਪਾਂ ਸਿਰਫ ਦਸ ਰੁਪਏ ਮੀਟਰ ਵਾਲੀ ਲਈ ਆ ਤੇ ਬਹੁਤ ਹੀ ਸੋਹਣਾ ਆਪਣਾ ਗਲੇ ਦਾ ਪੈਚ ਬਣ ਕੇ ਰੈਡੀ ਹੋ ਗਿਆ। ਇਸ ਤਰੀਕੇ ਨਾਲ ਆਪਣੇ ਸੂਟ ਦਾ ਗਲਾ ਬਣਾ ਸਕਦੇ ਹੋ। ਅਗਰ ਤੁਹਾਨੂੰ ਇਹ ਸਾਡਾ ਡਿਜ਼ਾਈਨ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।